ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਪਿੰਡ ਚੋਣੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਬਿਲਕੁਲ ਬਟਾਲੇ ਦੇ ਨਜ਼ਦੀਕ ਪੈਂਦਾ ਪਿੰਡ ਚੋਣੇ। ਵੀਰ ਜੀ, ਅਸੀਂ ਇੱਕ ਦੋ ਦਿਨ ਤੱਕ ਟੂਰਨਾਮੈਂਟ ਕਰਾਉਣਾ ਸੀ ਇੱਥੇ ਪਿੰਡ ਵਿੱਚ, ਤੇ ਕੁਝ ਕੁ ਸ਼ਰਾਰਤੀ ਅਨਸਰਾਂ ਦੇ ਮੁਤਾਬਕ ਇਹਨਾਂ ਨੇ ਇੰਨਾ ਕੁ ਨੁਕਸਾਨ ਕੀਤਾ ਆ ਗਰਾਊਂਡ ਵਿੱਚ। ਅਸੀਂ ਲਾਈਟਾਂ ਲਵਾਈਆਂ ਹੋਈਆਂ ਸੀ ਖੇਡਣ ਵਾਸਤੇ, ਤੇ ਉਹ ਲਾਈਟਾਂ ਬਲਬ ਵੀ ਲਵਾਏ ਹੋਏ ਸੀ ਐਲ ਈ ਡੀ, ਉਹ ਬਲਬ ਤਾਂ ਤੋੜ ਗਏ, ਇੱਥੇ ਸੁੱਟ ਗਏ ਆ। ਸੁੱਚ ਵੀ ਲਵਾਏ ਸੀ, ਉਹ ਵੀ ਤੋੜ ਤਾੜ ਗਏ ਆ। ਜਿਹੜੀ ਲਾਈਟ ਇਹਦੇ ਉੱਤੋਂ ਲਾਈ, ਉਹ ਘਰ ਲੈ ਗਏ। ਜਿਹੜੇ ਚੰਗੀਆਂ ਦੋ ਤਿੰਨ ਚੀਜ਼ਾਂ ਸੀ, ਉਹ ਘਰਾਂ ਨੂੰ ਲੈ ਗਏ ਆ। ਬਾਕੀ ਆ ਤਾਰ ਵਾ, ਤਾਰ ਵੀ ਇੱਥੇ ਸੁੱਟ ਕੇ, ਪਤਾ ਕਿ ਜਿਹੜਾ ਕੰਮ ਨਹੀਂ ਆਉਣਾ, ਜਿੱਥੋਂ ਸ਼ੱਕ ਪੈਣਾ ਵਾ ਕਿ ਇਹ ਚੀਜ਼ ਗਰਾਊਂਡ ਦੀ ਆ, ਉਹ ਚੀਜ਼ ਵੀ ਇੱਥੇ ਸੁੱਟ ਗਏ ਆ। ਤੇ ਵੀਰ ਜੀ, ਇਹ ਜਿਹੜੇ ਹਰਕਤਾਂ ਕਰਦੇ ਆ ਤੇ ਇਹ ਕੰਮ ਗਲਤ ਵਾ। ਵੀਰ ਜੀ, ਆਹ ਇਹਦੇ ਉੱਤੇ ਅਸੀਂ ਲਾਈਟ ਬੰਨੀ ਪਈ ਸੀ ਬਾਂਸ ਦੇ ਉੱਤੇ ਬਿਲਕੁਲ, ਤੇ ਬਾਂਸ ਫਸਾਇਆ ਸੀ ਬਾਂਸ ਦੇ ਵਿੱਚ, ਤੇ ਇਹਦੇ ਇਹਨੂੰ ਤੋੜ ਕੇ ਬਾਂਸ ਨੂੰ ਤੇ ਲਾਈਟ ਤੇ ਗਿਆ ਘਰ ਲੈ। ਆਹ ਤਾਰ ਨਾਲ ਵੀਰ ਜੀ ਕਰੰਟ ਦਿੱਤਾ ਸੀ ਇਸੇ ਲਾਈਟ ਨੂੰ, ਤੇ ਤਾਰ ਵੀ ਇਸੇ ਕਰਕੇ ਇੱਥੇ ਗਰਾਊਂਡ ਸੁੱਟ ਗਿਆ ਕਿ ਤਾਰ ਕਰਕੇ ਸ਼ੱਕ ਨਾ ਪੈ ਜੇ, ਕਿ ਪਤਾ ਨਾ ਲੱਗ ਜੇ ਕਿ ਗਰਾਊਂਡ ਦੀ ਤਾਰ ਵਾ ਇਹ। ਆਹ ਬਲਬ ਵੀ ਵੀਰ ਜੀ ਐਲ ਈ ਡੀ ਵੱਡਾ, ਤੇ ਉਹ ਬਲਬ ਇੱਟੇ ਮਾਰ ਮਾਰ ਕੇ ਤੋੜ ਗਏ ਆ। ਤੇ ਬਲਬ ਵੀ ਤੋੜ ਕੇ ਤੇ ਸੁੱਚ ਵਾ, ਸੁੱਚ ਉਹ ਉਹ ਤਾਰ ਨਾਲੋਂ ਤੋੜ ਕੇ ਤੇ ਸੁੱਚ ਇੱਥੇ ਸੁੱਟਤਾ ਵਾ। ਇੱਥੇ ਵੀਰ ਜੀ ਆਪਣਾ ਮੇਨ ਸੁੱਚ ਲਵਾਇਆ, ਮੇਨ ਸਪਲਾਈ ਸੀ ਆ, ਮਰੋੜ ਕੇ ਕਿੱਲ ਲੱਗਾ, ਕਿੱਲ ਉੱਥੇ ਰਹਿ ਟੁੱਟ ਗਿਆ, ਤੇ ਬਾਕੀ ਜਿਹੜਾ ਸੁੱਚ ਹੀ ਸੁੱਚ ਲਾ ਕੇ ਘਰੇ ਲੈ ਗਏ। ਤੇ ਆ ਵੀ ਲਾਈਟ ਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ, ਤੇ ਇਹਦੇ ਵਿੱਚ ਮੇਨ ਸਪਲਾਈ ਇਸ ਕਰਕੇ ਲੱਥੀ ਨਹੀਂ, ਇਹ ਲਾਈਟ ਇੱਕੋ ਰਹਿ ਗਈ, ਤੇ ਬਾਕੀ ਸਾਰਾ ਕੁਝ ਜੋ ਬਲਬ ਬੁਲਬ ਸਭ ਸੁੱਚ ਸੱਚ ਲੈ ਗਏ ਘਰਾਂ ਨੂੰ ਲਾ ਕੇ।